ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਉਂਕਿ ਅ, ਬੀਤੇ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਹੋਈਆਂ ਨੇ। ਇੱਕ ਪੰਜ ਤੇ ਛੇ ਦੀ ਦਰਮਿਆਨੀ ਰਾਤ, ਜਿੱਥੇ ਬਾਂਸਲ ਪੈਟਰੋਲ ਪੰਪ ਦੇ ਵਿੱਚੋਂ ਇੱਕ ਚਾਰ ਜਿਹੜੇ ਅਣਪਛਾਤੇ ਵਿਅਕਤੀਆਂ ਨੇ ਅ, ਲੁੱਟ ਕੀਤੀ ਸੀਗੀ। ਇਹਦੇ ਵਿੱਚ ਅਠਾਰਾਂ ਸੌ ਸੱਤਰ ਰੁਪਏ ਦੀ ਲੁੱਟ ਕੀਤੀ ਗਈ ਸੀ। ਇਸ ਤੋਂ ਬਾਅਦ ਫਿਰ ਸੋਲਾਂ ਤੇ ਸਤਾਰਾਂ ਦੀ ਦਰਮਿਆਨੀ ਰਾਤ ਜੀਓ ਪੈਟਰੋਲ ਪੰਪ ਜਿਹੜਾ ਡੱਬਵਾਲੀ ਰੋਡ ਦੇ ਉੱਤੇ ਹੈ, ਉਹਦੇ ਵਿੱਚ ਸਤਾਨਵੇਂ ਸੌ ਰੁਪਏ ਦੀ ਲੁੱਟ ਕੀਤੀ ਗਈ ਸੀ। ਤਾਂ ਇਹ ਮਤਲਬ ਜਦੋਂ ਅਸੀਂ ਤਫਤੀਸ਼ ਕੀਤੀ, ਜਾਂਚ ਵਿੱਚ ਸਾਨੂੰ ਅਹ, ਪਤਾ ਲੱਗਿਆ ਕਿ ਇੱਕੋ ਹੀ ਅਹ, ਇੱਕੋ ਹੀ ਗਿਰੋਹ ਦੇ ਮੈਂਬਰ ਹੈ। ਗਿਰੋਹ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਗਿਰੋਹ ਹੈ ਕਿਵੇਂ ਹੈ, ਬਟ ਇਹ ਜਿਹੜੇ ਵਿਅਕਤੀ ਸੀ, ਚਾਰ ਵਿਅਕਤੀ, ਇਹ ਇੱਕੋ ਹੀ ਅਹ, ਅਹ, ਇੱਕੋ ਹੀ ਵਾਰਦਾਤ, ਮਤਲਬ ਦੋਨਾਂ ਨੇ ਦੋਨੋਂ ਵਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਪਾਈਆਂ ਗਈਆਂ। ਤਾਂ ਇਹਨਾਂ ਨੂੰ ਫਿਰ ਫੋਲੋ ਅਪ ਕੀਤਾ ਗਿਆ, ਇਹਨਾਂ ਦੇ ਸੀਸੀਟੀਵੀ ਕੈਮਰਾਜ਼ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ ਅਹ, ਉੱਨੀ ਤਰੀਕ ਨੂੰ ਇਹਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ।
ਇਸ ਦਾ ਕੀ ਕੀ ਹੋਈ ਸਰ ਤੱਕ ਇਸ
ਇਸ ਕੇਸ ਵਿੱਚ ਇੱਕ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ, ਸਿਲੈਰੀਓ ਗੱਡੀ ਹੈ, ਉਹ ਉਹ ਬਰਾਮਦ ਹੋਈ ਹੈ। ਅਹ ਇੱਕ ਪਿਸਟਲ ਬਰਾਮਦ ਹੋਇਆ ਤਿੰਨ ਸੌ ਪੰਦਰਾਂ ਬੋਰ ਦਾ ਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਆ।
ਤੇ ਸਰ, ਕਿੰਨੇ ਬੰਦੇ ਸੀ ਜੀ?
ਇਹਦੇ ਚਾਰ ਬੰਦੇ ਨੇ। ਇੱਕ ਦਾ ਨਾਮ ਹਰਮਨਦੀਪ ਹੈ, ਇੱਕ ਲਵਪ੍ਰੀਤ ਹੈ, ਇੱਕ ਸੁਖਜੀਤ ਹੈ, ਇੱਕ ਮੋਹਿਤ ਹੈ।
ਸਰ, ਜਿਹੜੀ ਜ਼ਖਮੀ ਦਾ ਜ਼ਿਕਰ ਕੀਤਾ ਵੀ ਉਹ ਤੁਹਾਡੇ ਤੋਂ ਭੱਜ ਰਹੇ ਸੀ, ਉਸ ਤਰ੍ਹਾਂ ਨੂੰ ਹੋਇਆ ਜਾਂ ਪਿੱਛਾ ਕਰਦੇ?
ਹਾਂਜੀ, ਜਦੋਂ ਅਹ, ਇਹਨਾਂ ਨਾਲ ਇੱਕ ਸਕਫਲ ਹੋਈ, ਜਦੋਂ ਇਹ ਪੁਲਿਸ ਨੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ। ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ, ਹਰਮਨਦੀਪ ਦੀ ਲੱਤ ਜਿਹੜੀ ਹੈ, ਲੱਤ ਵਿੱਚ ਚੋਟ ਆਈ ਹੈ ਤੇ ਉਹਨੂੰ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ, ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ।
ਕਿਸਾਨ ਪਰਚੇ ਦੇ ਜੀ ਪਹਿਲਾਂ?
ਹਾਂਜੀ।
ਪਹਿਲਾਂ ਕਿੰਨੇ ਪਰਚੇ ਦਰਜ?
ਜਿਹੜਾ ਅਹ, ਹਰਮਨਦੀਪ ਹੈ, ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ, ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ। ਬਾਕੀ ਜਿਹੜੇ ਤਿੰਨ ਵਿਅਕਤੀ ਨੇ, ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਸਰ, ਜਾਂਚ 'ਚ ਕੁਝ ਪਤਾ ਹੈ ਵੀ ਇਹਨਾਂ ਨੂੰ ਕੋਈ ਪੰਪ ਤੇ ਲੱਗਿਆ ਹੋਇਆ ਕਾਰਨ ਤਾਂ ਹੀ ਹੋਵੇ, ਪੰਪਾਂ ਨੂੰ ਟਾਰਗੇਟ ਕਰਦੇ ਆ?
ਦੇਖੋ ਜੀ, ਪੰਪ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ। ਇਹ ਇੱਕ ਈਜ਼ੀ ਟਾਰਗੇਟ ਹੈ। ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ। ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ। ਤੇ ਲੁੱਟਾਂ ਖੋਹਾਂ ਬਾਰੇ ਅ, ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ, ਉਹ ਇਹ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਅ, ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅ, ਅੱਗੇ ਸਾਹਮਣੇ ਆਏਗਾ। ਫਿਲਹਾਲ ਇਹਨਾਂ ਅ, ਜਿਹੜੇ ਬੇਰੁਜ਼ਗਾਰ ਹੀ ਪਾਏ ਗਏ ਨੇ। ਇੱਕ ਜਣਾ ਇਹਨਾਂ ਦੇ ਵਿੱਚ ਹੈ, ਉਹ ਟੈਕਸੀ ਡਰਾਈਵਰ ਹੈ ਜਿਹੜਾ ਮੋਹਿਤ ਹੈ। ਬਾਕੀ ਜਿਹੜੇ ਤਿੰਨੋਂ ਵਿਅਕਤੀ ਨੇ, ਉਹ ਬੇਰੁਜ਼ਗਾਰ ਨੇ।
ਜਿਹੜੀ ਇਸੇ ਪੰਪ ਤੇ ਬਾਰ-ਬਾਰ ਲੁੱਟ ਹੋ ਰਹੀ ਹੈ, ਦੋ ਤਿੰਨ ਵਾਰ ਘਟਨਾ ਹੋ ਗਈ, ਲੱਗਦਾ ਨਹੀਂ ਹੁਣ ਸਿਕਿਉਰਿਟੀ ਆਪਦੀ ਟਾਈਟ ਕਰਨੀ ਚਾਹੀਦੀ?
ਇਹ ਦੇਖੋ, ਅਹ, ਪੁਲਿਸ ਤਾਂ ਮੁਸਤੈਦ ਹੈ ਹੀ। ਪੁਲਿਸ ਨੇ ਬੜੀ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ। ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ, ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ, ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ। ਅਹ, ਪੁਲਿਸ ਤਾਂ ਅਹ, ਬਿਲਕੁਲ ਕੰਮ ਕਰ ਹੀ ਰਹੀ ਹੈ, ਪਰ ਜਿਹੜੇ ਅਹ, ਪੈਟਰੋਲ ਪੰਪ ਜਿਹੜੇ ਮਾਲਕ ਨੇ, ਉਹਨਾਂ ਦੇ ਮੈਨੇਜਰਸ ਨੇ, ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਅਹ, ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਪਰਸਨਲ ਉੱਥੇ ਅਹ, ਮੌਜੂਦ ਰੱਖਣਾ ਚਾਹੀਦਾ।
ਅਸੀਂ ਜਿਹੜੀ ਇਹ ਗੱਡੀ ਹੈ।
ਤੁਸੀਂ ਰੋਜ਼ ਮਤਲਬ ਵੀਡੀਓ ਜਾਂ ਫੋਟੋਜ਼ ਪੈਂਦੀਆਂ ਤੁਹਾਡੇ ਵਾਲੇ ਫੋਟੋ ਦੇ ਉੱਪਰ ਹੀ, ਖਾਸ ਕਰਕੇ ਅਹ, ਪੁਲਿਸ ਦੇ, ਕਿ ਅਸੀਂ ਫਲਾਣੇ ਜਗ੍ਹਾ ਚੈੱਕ ਕੀਤੀ, ਫਲਾਣੀ ਜਗ੍ਹਾ ਚੈੱਕ ਕੀਤੀ, ਖਾਸ ਕਰਕੇ ਇਹਨਾਂ ਦੀਆਂ ਪੰਪਾਂ ਦੀਆਂ ਹੀ ਪਾਈਆਂ ਜਾ ਰਹੀਆਂ। ਤੇ ਤੁਸੀਂ ਸਿਕਿਉਰਿਟੀ ਚੈੱਕ ਕਰਕੇ ਆਉਂਦੇ ਹੋ, ਫਿਰ ਉੱਥੇ ਸਿਕਿਉਰਿਟੀ ਹੁੰਦੀ ਨਹੀਂ ਕਿਉਂ?
ਸਿਕਿਉਰਿਟੀ ਹੈ ਨਹੀਂ, ਉਹਨਾਂ ਖਿਲਾਫ ਕੋਈ ਕਾਰਵਾਈ
ਤੇ ਫਿਰ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ। ਇੱਕੋ ਪੰਪ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ, ਕੋਈ ਨਾ ਕੋਈ ਗੜਬੜ ਤਾਂ ਹੈਗੀ ਹੈ।
ਕੁਝ ਗੜਬੜ ਫਿਰ ਜੇ ਹੋਏਗੀ ਤਾਂ ਉਹ ਤਫਤੀਸ਼ ਵਿੱਚ ਹੀ ਸਾਹਮਣੇ ਆਏਗੀ। ਕੀ ਗੜਬੜੀ?
ਜਿਹੜੀ ਇਹ ਸਲੇਰੀਓ ਗੱਡੀ ਹੈ, ਚੋਰੀ ਦੀ ਹੈ ਜਾਂ ਕਿਹਦੀ?
ਹਾਂਜੀ। ਇਹਦੀ ਤਾਂ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ, ਉਹਦੇ ਵਿੱਚ ਆਰਟੀਏ ਤੋਂ ਵੈਰੀਫਾਈ ਕਰਾ ਕੇ ਅਸੀਂ ਪਤਾ ਲੱਗੇਗਾ ਕਿ ਕਿਹਦੇ ਨਾਂ ਤੇ। ਫਿਲਹਾਲ ਅਹ, ਇਹ ਜਿਹੜਾ ਮੋਹਿਤ ਹੈ, ਉਹਦੇ ਨਾਂ ਦੀ ਦੱਸੀ ਜਾ ਰਹੀ, ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ।
ਤਲਵੰਡੀ ਦਾ ਬੰਦਾ ਕੋਈ ਟਾਰਗੇਟ ਤੇ ਸੀਗੇ ਇਹਨਾਂ ਦੇ?
ਹਾਂਜੀ।
ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਇਸ ਤਰ੍ਹਾਂ ਦਾ?
ਤਲਵੰਡੀ ਦੇ?
ਤਲਵੰਡੀ ਕਿਸੇ ਬੰਦੇ ਦੇ ਟਾਰਗੇਟ ਸੀ ਇਹਨਾਂ ਨੂੰ ਮਾਰਨਾ ਹੋਣਾ ਸੀ?
ਨਹੀਂ, ਫਿਲਹਾਲ ਇਹੋ ਜਿਹਾ ਕੁਝ ਨਹੀਂ ਹੈਗਾ। ਜੋ ਵੀ ਤਫਤੀਸ਼ ਹੈਗਾ, ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ।
ਜਿਹੜਾ ਪਲਾਟ ਪਲਾਟ ਦੇ ਵਿੱਚ ਜਿਹੜੇ ਤਿੰਨ ਸੌ ਪੰਦਰਾਂ ਬੋਰ ਜਿਹੜੇ ਕਾਰਤੂਸ ਸੀ ਤੇ ਉਹ ਕੀ ਮਾਮਲਾ ਸੀ ਜਿਹੜਾ ਸੁੱਟੇ ਖਾਲੀ ਪਲਾਟ ਤੇ ਜਿਹੜੀ ਗੱਲ?
ਕਿਹਦੇ ਵਿੱਚ?
ਕੱਲ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਜੀ, ਉਹਦੇ ਲਾਈਵ ਵੀਡੀਓਜ਼ ਹੈਗੀਆਂ, ਕਾਰਤੂਸ ਪਲਾਟ ਦੇ ਵਿੱਚ ਸਿੱਟੇ ਗਏ ਸੀ ਇਹਨਾਂ ਵੱਲੋਂ, ਉਹਦੀਆਂ ਵੀਡੀਓਜ਼ ਵੀ ਹੈਗੀਆਂ।
ਹੂੰ। ਉਹਦੇ ਬਾਰੇ ਜੀ ਅਹ, ਦੇਖਾਂਗੇ ਕਿ ਕੱਲ ਇੰਚਾਰਜ ਸਾਹਿਬ ਉੱਥੇ ਮੌਜੂਦ ਸੀ, ਇਹ ਦੱਸਾਂਗੇ।
ਉਹ ਤਾਂ ਦੇਖੋ, ਭੱਜਣ ਦੇ ਦੌਰਾਨ ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਉਹਨਾਂ ਦੇ ਲੱਗੇ ਸੀ, ਉਹ ਕਵਰ ਕਰ ਲਏ ਸੀ।
ਇੱਕ ਗੋਲੂ ਬੱਚਾ ਦਾ ਵੀ ਨਾਮ ਆ ਰਿਹਾ ਇਸ ਕੇਸ ਦੇ ਵਿੱਚ, ਕੋਈ ਹੈ ਕੋਈ ਉਹਨਾਂ ਨਾਲ ਸੰਬੰਧ ਹੈ
ਬਸ।
ਗੋਲੂ ਬੱਚਾ ਗੈਂਗ?
ਨਹੀਂ ਵੀ ਫਿਲਹਾਲ ਫਿਲਹਾਲ ਨਹੀਂ ਕੋਈ।
ਇਹ ਸਰ, ਇਹ ਹੈ, ਕੱਲ ਜੇਲ੍ਹ ਦੇ ਵਿੱਚ ਚੈਕਿੰਗ ਹੋਈ ਹੈ, ਉਸ ਦੌਰਾਨ ਗੋਲੂ ਬੱਚਾ ਗੈਂਗ, ਅਹ ਗੋਲੂ ਬੱਚਾ ਖੁਦ ਗੈਂਗਸਟਰ ਹੀ ਹੈ, ਉਹ ਤੋਂ ਕੁਝ ਬਰਾਮਦ ਹੋਇਆ?
ਦੇਖੋ ਜੀ, ਜਿਹੜੀ ਮੈਂ ਮੈਂ ਤੁਹਾਨੂੰ ਦੱਸਦਾ, ਉਹ ਚੈਕਿੰਗ ਵਿੱਚ ਮੈਂ ਵੀ ਮੌਜੂਦ ਸੀਗਾ, ਡੀਐਸਪੀ ਸਿਟੀ ਟੂ, ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ।
ਤੇ ਹਥਿਆਰ ਤੇ ਜੀ। ਜੀ।
ਜੋ ਵੀ, ਕਿਉਂਕਿ ਉਹ ਕੌਨਫੀਡੈਂਸ਼ੀਅਲ ਹੁੰਦੀ ਹੈ, ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ। ਕੁਝ ਬਰਾਮਦਗੀਆਂ ਹੋਈਆਂ ਨੇ, ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ, ਇਹੋ ਜਿਹੇ ਕੁਝ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ, ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕੱਲ ਹੋਈ ਹੈ।
ਕੁਝ ਕੋਈ ਐਫ I R lodge ਕੀਤੀ ਗਈ ਹੈ ਜਾਂ ਨਹੀਂ?
ਨਹੀਂ, ਉਹ ਛੋਟਾ ਹੀ ਆ, ਉਹਨਾਂ ਦਾ ਜੇਲ੍ਹ ਵਾਲਿਆਂ ਦਾ ਆਪਣਾ ਪ੍ਰੋਸੀਜਰ ਹੈ, ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ। ਉਹਨਾਂ ਦਾ ਆਪਣਾ ਪ੍ਰੋਸੀਜਰ ਹੈ, ਉਹ ਅੱਗੇ ਅਹ, ਕਾਰਵਾਈ ਕਰਨ।
ਸਰ ਜੀ, ਜਿਹੜਾ ਹਥਿਆਰ ਹੈ ਲਾਇਸੈਂਸ ਹੈ ਜਾਂ ਕਿਸ ਦਾ ਕੁਝ ਇਸਤੇਮਾਲ ਹੈ?
ਤੇ ਜੀ ਦੇਸੀ ਹੈ, ਦੇਖੋ, ਦੇਸੀ ਵੈਪਨ ਤੁਹਾਡੇ ਸਾਹਮਣੇ।
ਸਰ, ਪੈਟਰੋਲ ਪੰਪ ਮਾਲਕਾਂ ਨੂੰ ਬੁਲਾ ਕੇ ਕੋਈ ਮੀਟਿੰਗ ਕੀਤੀ ਜਾ ਰਹੀ ਹੈ ਸਿਕਿਉਰਿਟੀ ਵਗੈਰਾ ਦੀ?
ਸਿਕਿਉਰਿਟੀ ਰਿਵਿਊ ਅਸੀਂ ਕਰਾਂਗੇ ਤੇ ਅਹ, ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ, ਉਹਨਾਂ ਬਾਰੇ ਦੱਸਿਆ ਜਾਵੇਗਾ, ਕਿਉਂਕਿ ਹੁਣ ਵਾਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਉਣਾ ਜ਼ਰੂਰੀ ਹੈ।
ਇਹ ਚਾਰੇ ਆਪਸ ਚ ਦੋਸਤ ਨੇ ਜਾਂ ਕੋਈ ਇਹਨਾਂ ਦੇ ਰਿਲੇਸ਼ਨ ਨੇ ਆਪਸ ਵਿੱਚ?
ਹਾਂਜੀ, ਆਪਸ ਚ ਜਾਣਦੇ ਹੀ ਸੀਗੇ, ਕਿਉਂਕਿ ਦੋ ਵਾਰਦਾਤਾਂ ਇਹਨਾਂ ਨੇ ਇਕੱਠੀਆਂ ਅੰਜਾਮ ਦੇਤੀਆਂ। ਇਹ ਇਕੱਠੇ ਘੁੰਮ ਰਹੇ ਸੀ, ਇਕੱਠੇ ਹੀ ਅਹ, ਤੁਰਦੇ ਫਿਰਦੇ, ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲਮੇਲ ਸੀਗਾ।
ਇਸ ਨਾਲ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਅਸਲੇ ਨਾਲ?
ਤੇ ਜੀ ਫਿਲਹਾਲ ਅਸਲੇ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ ਹੈ। ਇਹਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹ ਅਸੀਂ ਦੱਸਾਂਗੇ।
ਸਰ, ਇਹ ਕਿੰਨੇ ਟਾਈਮ ਦੇ ਕਰਦੇ ਸੀ?